ਆਸਾ ਕਰਵਤ ਭਲਾ ਨ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਰਹਾਉ। ਜੋ ਤਨ ਚੀਰੈ ਅੰਗ ਨ ਮੋਰੂੰ, ਪਿੰਡ ਪਰੈ ਤੋ ਪ੍ਰੀਤ ਨ ਤੋਰੂੰ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੋ ਕੰਤ ਨਾਰ ਹਮ ਸੋਈ। ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪਰਤੀਤ ਨ ਹੋਈ। ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪਰਤੀਤ ਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਸਾ ਰਾਗ ਅੰਦਰ ਕਬੀਰ ਸਾਹਿਬ ਦਾ 35ਵਾਂ ਸ਼ਬਦ ਜੋ ਸੁਭਾਇਮਾਨ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ। ਇਸ ਸ਼ਬਦ ਦੇ ਨਾਲ ਵੀ ਪੁਰਾਤਨ ਵਕਤਾਂ ਵਿੱਚ ਵਿਚਾਰ ਕਰਦਿਆਂ ਬੜੀਆਂ ਕਹਾਣੀਆਂ ਜੋੜੀਆਂ ਗਈਆਂ। ਉਹ ਵੱਖ-ਵੱਖ ਸ਼ਕਲ ਵਿੱਚ ਕਹਾਣੀਆਂ, ਜਿਹਦਾ ਮੁੱਖ ਇਹ ਸੀ ਕਿ ਇਹ ਸ਼ਬਦ ਜਿਹੜਾ ਹੈ, ਇਹ ਭਗਤ ਕਬੀਰ ਜੀ ਅਤੇ ਉਹਨਾਂ ਦੀ ਵਹੁਟੀ ਮਾਤਾ ਲੋਈ ਦੀ ਆਪਸੀ ਲੜਾਈ ਬਣਾ ਕੇ ਰੱਖੀ ਕਿ ਬਈ ਕਿਵੇਂ ਮਾਤਾ ਲੋਈ ਜੀ ਨੇ ਇੱਕ ਦਿਨ ਚਲਿੱਤਰ ਕੀਤਾ ਤੇ ਭਗਤ ਜੀ ਨਾਰਾਜ਼ ਹੋ ਗਏ। ਮੈਂ ਪੂਰੀ ਕਹਾਣੀ ਸੁਣਾਵਾਂਗਾ ਤੇ ਸਮਾਂ ਜ਼ਾਇਆ ਹੋ ਜਾਵੇਗਾ ਬਹੁਤਾ, ਇਤਨਾ ਸਮਾਂ ਨਹੀਂ ਹੁੰਦਾ ਵੀਡੀਓ ਦਾ। ਇਸ ਲਈ ਸ਼ਾਰਟ ਜਿਹੀ ਗੱਲ ਕਰਦੇ ਹਾਂ ਕਿ ਭਗਤ ਜੀ ਨੂੰ ਵਹੁਟੀ ਮਨਾ ਰਹੀ ਹੈ ਤੇ ਉਹ ਮੰਨ ਨਹੀਂ ਰਹੇ। ਉਹ ਕਹਿੰਦੀ ਹੈ, ਕਰਵਤ ਭਲਾ, ਕਰਵਤ ਮੈਨੇ ਆਰਾ ਤੇ ਕਰਵਟ ਮੈਨੇ ਕਰਵਟ ਬਦਲਣੀ, ਪਾਸਾ ਪਰਤਣਾ। ਤੂੰ ਮੇਰੇ ਪਾਸੇ ਪਿੱਠ ਨਾ ਮੋੜੀਂ, ਮੇਰੇ ਪਾਸੇ ਪਾਸਾ ਨਾ ਪਰਤ ਲਈਂ, ਆਰਾ ਭਾਵੇਂ ਮੇਰੇ ਸਿਰ ਤੇ ਚਲਾ ਲੈ। ਲਾਗ ਗਲੇ ਸੁਣ ਬੇਨਤੀ ਮੇਰੀ, ਮੇਰੇ ਗਲ ਲੱਗ ਕੇ ਮੇਰੀ ਬੇਨਤੀ ਸੁਣ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਯਾਨੀ ਉਹਨਾਂ ਦੇ ਕਹਾਣੀਆਂ ਦੇ ਅਨੁਸਾਰ ਵਹੁਟੀ ਇਹ ਕਹਿ ਰਹੀ ਹੈ ਕਿ ਮੈਂ ਤੇਰੇ ਤੇ ਵਾਰੇ ਜਾਵਾਂ, ਹਉ ਵਾਰੀ ਮੁਖ ਫੇਰ ਪਿਆਰੇ, ਮੇਰੇ ਪਿਆਰੇ ਕਬੀਰ, ਮੇਰੇ ਵਾਲੇ ਪਾਸੇ ਮੂੰਹ ਮੋੜ ਲੈ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਉਹ ਵਿਚਾਰੀ ਇਹਨਾਂ ਪੰਕਤੀ ਵਿੱਚ ਕਹਿੰਦੇ ਮਿੰਨਤਾਂ ਕਰਦੀ ਹੈ ਤੇ ਕਬੀਰ ਜੀ ਮੰਨਦੇ ਨਹੀਂ। ਉਹ ਕਹਾਣੀ ਮੁਤਾਬਕ ਉਹ ਚਰਿੱਤਰ ਕਰਨ ਲਈ, ਉਹ ਜਨਾਨੀਆਂ ਵਾਲੇ ਖੇਖਣ ਕਰਨ ਲਈ ਕਬੀਰ ਜੀ ਨੇ ਆਪ ਹੀ ਉਸ ਨੂੰ ਉਕਸਾਇਆ। ਤੇ ਫਿਰ ਜਦੋਂ ਉਹਨਾਂ ਨੇ ਮਜ਼ਾਕ ਕੀਤਾ ਅੱਗੋਂ ਵਹੁਟੀ ਨੇ, ਤੇ ਕਬੀਰ ਜੀ ਇਤਨੇ ਨਾਰਾਜ਼ ਹੋ ਗਏ ਕਿ ਆਖਿਰ ਤੇ ਜਾ ਕੇ ਉਹ ਕਹਿੰਦੇ, ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨ ਹੋਈ। ਤੇ ਲੋਈ ਤੋਂ ਮਤਲਬ ਲੈ ਗਿਆ ਉਹ ਕਬੀਰ ਜੀ ਦੀ ਵਹੁਟੀ ਲੋਈ ਜੀ, ਮਾਤਾ ਲੋਈ ਜੀ। ਤੇ ਕਹਿੰਦੇ ਨੇ ਵੀ ਹੁਣ ਅਬ ਤੁਮਰੀ ਪ੍ਰਤੀਤ, ਮੈਨੂੰ ਹੁਣ ਤੇਰੇ ਤੇ ਵਿਸ਼ਵਾਸ ਨਹੀਂ ਰਿਹਾ ਤੇ ਹੁਣ ਮੈਂ ਤੇਰੀ ਨਹੀਂ ਗੱਲ ਸੁਣਦਾ। ਉਹਦੀ ਮਿੰਨਤਾਂ ਦੀ ਪਰਵਾਹ ਨਹੀਂ ਕਰਦੇ ਕਬੀਰ ਜੀ। ਤੋ ਇਸ ਕਹਾਣੀ ਚੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਪਹਿਲੇ ਆਪਣੀ ਪਤਨੀ ਨੂੰ ਆਪੇ ਉਕਸਾਵੋ ਕਿ ਔਰਤਾਂ 'ਚ ਬੜੇ ਚਰਿੱਤਰ ਹੁੰਦੇ ਨੇ, ਬੜੇ ਖੇਖਣ ਹੁੰਦੇ ਨੇ, ਤੂੰ ਕੋਈ ਨਹੀਂ ਕਰਦੀ। ਤੇ ਜੇ ਉਹ ਕਹੇ ਜੀ ਮੈਂ ਦੱਸਾਂਗੀ ਕਿਸੇ ਦਿਨ ਕਰਕੇ, ਤੇ ਜਦੋਂ ਕਰ ਜਾਏ ਖੇਡ, ਕੋਈ ਮਜ਼ਾਕ ਕਰ ਜਾਏ, ਤੇ ਉਦੋਂ ਉਹਦੇ ਨਾਲ ਇੰਨੇ ਰੁੱਸ ਜਾਓ ਕਿ ਉਹ ਭਾਵੇਂ ਆਪਣਾ ਤਨ ਮਨ ਵਾਰਨ ਲਈ ਤਿਆਰ ਹੋ ਜਾਏ, ਮਿੰਨਤਾਂ ਕਰੇ, ਪੈਰੀਂ ਹੱਥ ਲਾਏ, ਪਰ ਮੰਨੋ ਹੀ ਨਾ। ਇਹ ਗਿਆਨ ਮਿਲਦਾ ਇੱਥੋਂ ਕਿ ਗੁਰਬਾਣੀ ਬਸ ਇਸ ਕਿਸਮ ਦੇ ਗਿਆਨ ਜੋਗੀ ਹੈ ਕਿ ਉੱਚ ਪੱਧਰ ਦਾ ਅਕਾਲ ਪੁਰਖ ਨਾਲ ਇੱਕਮਿਕ ਹੋਣ ਵਾਲਾ ਇਹ ਗਿਆਨ ਹੈ।
ਤੋ ਸਹੀ ਮਾਇਨੇ ਵਿੱਚ ਦੇਖਿਆ ਜਾਏ, ਉਦੋਂ ਜਦੋਂ ਅਜੇ ਗੁਰਬਾਣੀ ਵਿਆਕਰਨ ਨਹੀਂ ਸੀ ਖੋਜ ਹੋਈ, ਉਦੋਂ ਤੱਕ ਇਸ ਕਿਸਮ ਦੇ ਅਰਥ ਕੀਤੇ ਜਾਂਦੇ ਰਹੇ ਨੇ। ਪਰ ਗੁਰਬਾਣੀ ਵਿਆਕਰਨ ਖੋਜ ਨੇ ਇਸ ਸ਼ਬਦ ਦੇ ਅਰਥ ਬਿਲਕੁਲ ਠੀਕ ਕਰ ਦਿੱਤੇ, ਜਿਹੜੇ ਕਿ ਅੱਜ ਅਸੀਂ ਆਪਸ ਵਿੱਚ ਸਾਂਝੇ ਕਰਾਂਗੇ। ਤੋ ਰਹਾਉ ਦੀ ਪੰਕਤੀ ਹੈ, ਹਉ ਵਾਰੀ ਮੁਖ ਫੇਰ ਪਿਆਰੇ। ਇੱਥੇ ਕਬੀਰ ਸਾਹਿਬ ਅਕਾਲ ਪੁਰਖ ਵਾਹਿਗੁਰੂ ਨੂੰ ਸੰਬੋਧਨ ਹੋ ਕੇ ਪਰਮਾਤਮਾ ਵੱਲ ਆਪਣੇ ਧਿਆਨ ਕਰਕੇ ਕਹਿ ਰਹੇ ਨੇ ਕਿ ਹਉ ਵਾਰੀ, ਹੇ ਪ੍ਰਭੂ, ਮੈਂ ਤੇਰੇ ਤੋਂ ਵਾਰਨੇ ਜਾਵਾਂ, ਤੇਰੇ ਤੋਂ ਸਦਕੇ ਜਾਵਾਂ, ਮੁਖ ਫੇਰ ਪਿਆਰੇ, ਮੇਰੇ ਵਾਲੇ ਪਾਸੇ ਮੁਖ ਕਰ ਪਿਆਰੇ। ਭਾਵ ਮੈਨੂੰ ਆਪਣੇ ਪਿਆਰ ਵਿੱਚ ਰੱਖ, ਮੈਨੂੰ ਆਪਣੀ ਬੰਦਗੀ ਨਾਲ ਜੋੜ ਕੇ ਰੱਖ, ਮੈਨੂੰ ਆਪਣੇ ਦਰਸ਼ਨ ਦੀਦਾਰੇ ਬਖਸ਼ੀ ਰੱਖ। ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਮੇਰੇ ਵਾਲੇ ਪਾਸੇ ਪਿੱਠ ਕਰਕੇ, ਭਾਵ ਮੈਨੂੰ ਨਜ਼ਰਅੰਦਾਜ਼ ਕਰਕੇ, ਮੇਰੇ ਤੇ ਮਿਹਰ ਦੀ ਨਜ਼ਰ ਨਾ ਕਰਕੇ, ਮੈਨੂੰ ਕਿਉਂ ਆਤਮਿਕ ਮੌਤ ਮਾਰਦਾ ਹੈ? ਮੈਂ ਇਹ ਆਤਮਿਕ ਮੌਤ ਮਰਨ ਵਾਲੀ, ਦੂਜੇ ਭਾਵ ਵਾਲੀ ਜ਼ਿੰਦਗੀ, ਹਉਮੈ ਵਾਲੀ ਜ਼ਿੰਦਗੀ ਨਹੀਂ ਜਿਉਣਾ ਚਾਹੁੰਦਾ। ਇਸ ਲਈ ਤੂੰ ਮੇਰੇ ਪਾਸੇ ਮੁਖ ਨਾ ਮੋੜ, ਮੇਰੇ ਵਾਲੇ ਪਾਸੇ ਧਿਆਨ ਕਰ ਕਿ ਮੈਂ ਤੇਰੇ ਚਰਨਾਂ ਜੁੜਿਆ ਰਵਾਂ, ਤੇਰੀ ਬੰਦਗੀ ਕਰਦਾ ਰਵਾਂ। ਸ਼ਬਦ ਵਿੱਚ ਭਾਵਨਾ ਇਹ ਹੈ, ਉਹ ਪਰਮਾਤਮਾ ਨਾਲ ਗੱਲ ਕਰ ਰਹੇ ਨੇ। ਫਿਰ ਪਹਿਲੀ ਪੰਕਤੀ ਨੇ, ਕਰਵਤ ਭਲਾ ਨਾ ਕਰਵਟ ਤੇਰੀ। ਇਹ ਤਾਂ ਗੱਲ ਸੱਚ ਹੈ ਵੀ ਜਿਹੜੇ ਧਰਮੀ ਲੋਕ ਨੇ, ਉਹ ਧਰਮ ਤਿਆਗਣਾ ਉਹਨਾਂ ਵਾਸਤੇ ਸਿਰ ਤੇ ਆਰਾ ਚਲਵਾਉਣਾ ਮਨਜ਼ੂਰ ਹੈ, ਲੇਕਿਨ ਧਰਮ ਨਾ ਤਿਆਗਣਾ। ਇਹ ਸਾਡੇ ਇਤਿਹਾਸ 'ਚ ਬੇਅੰਤ ਮਿਸਾਲਾਂ ਨੇ, ਆਪ ਸਾਰੇ ਜਾਣਦੇ ਹੋ ਕਿ ਧਰਮ ਨਾ ਤਿਆਗਣ ਦੇ ਬਦਲੇ ਉਹਨਾਂ ਨੇ ਆਪਣੀ ਜਾਨਾਂ ਕੁਰਬਾਨ ਕਰਾ ਲਈਆਂ, ਆਰੇ ਨਾਲ ਚਿਰਵਾ ਲਏ, ਰੰਬੀਆਂ ਨਾਲ ਖੋਪਰੀਆਂ ਉਤਰਵਾ ਦਿੱਤੀਆਂ, ਦੇਗਾਂ 'ਚ ਉਬਲ ਗਏ। ਤੇ ਇਹ ਗੱਲ ਤੇ ਭਗਤ ਲੋਕ ਆਮ ਕਰਦੇ ਨੇ ਕਿ ਕਰਵਤ ਭਲਾ, ਮੇਰੇ ਵਾਸਤੇ ਆਰਾ ਮੇਰੇ ਸਿਰ ਤੇ ਚੱਲ ਜਾਏ, ਕਰਵਤ ਇਹ ਭਲਾ ਹੈ, ਨਾ ਕਰਵਟ ਤੇਰੀ। ਪਰ ਤੇਰੀ ਕਰਵਟ, ਤੇਰਾ ਮੇਰੇ ਵਾਲੇ ਪਾਸੇ ਪਿੱਠ ਕਰ ਲੈਣਾ, ਮੈਨੂੰ ਆਪਣੀ ਭਗਤੀ ਵਿੱਚ ਨਾ ਜੋੜਨਾ, ਮੈਨੂੰ ਦੂਜੇ ਭਾਵ ਵਿੱਚ ਮੈਂ ਉਲਝ ਜਾਵਾਂ, ਇਹ ਮੈਨੂੰ ਮਨਜ਼ੂਰ ਨਹੀਂ, ਇਹ ਤੇਰੀ ਕਰਵਟ ਮੈਨੂੰ ਮਨਜ਼ੂਰ ਨਹੀਂ। ਲਾਗ ਗਲੇ, ਇਹ ਮੈਨੂੰ ਆਪਣੇ ਗਲੇ ਨਾਲ ਲਗਾ ਲੈ, ਆਪਣੇ ਚਰਨਾਂ ਨਾਲ ਲਗਾ ਲੈ। ਸੁਣ ਬੇਨਤੀ ਮੇਰੀ, ਪ੍ਰਭੂ ਮੇਰੀ ਬੇਨਤੀ ਸੁਣ। ਕਬੀਰ ਸਾਹਿਬ ਦੇਖੋ ਕਿਸ ਉਲਾਰੇ ਵਿੱਚ ਆ ਕੇ ਪ੍ਰਭੂ ਅੱਗੇ ਬੇਨਤੀਆਂ ਕਰਦੇ ਪਏ ਨੇ। ਜਿਵੇਂ ਗੁਰਬਾਣੀ ਵਿੱਚ ਬੇਅੰਤ ਥਾਵਾਂ ਤੇ ਐਸੇ ਵਿਚਾਰਾਂ ਗੁਰੂ ਸਾਹਿਬ ਦੀ ਬਾਣੀ ਵਿੱਚ ਮਿਲ ਜਾਂਦੀਆਂ ਨੇ। ਜੋ ਤਨ ਚੀਰੇ ਅੰਗ ਨਾ ਮੋਰੂੰ, ਹੇ ਪ੍ਰਭੂ, ਜੇ ਤੂੰ ਕੁਝ ਐਸਾ ਮੌਕਾ ਆ ਜਾਏ ਕਿ ਮੇਰਾ ਤਨ ਵੀ ਚੀਰਿਆ ਜਾਏ, ਮੈਂ ਤਾਂ ਵੀ ਆਪਣਾ ਕੋਈ ਅੰਗ ਨਹੀਂ ਮੋੜਾਂਗਾ, ਪਿੱਛੇ ਅੰਗ ਨਹੀਂ ਕਰਾਂਗਾ। ਮੈਂ ਤਨ ਤਨ ਬੰਦ ਬੰਦ ਕਟਵਾਉਣ ਲਈ ਵੀ ਤਿਆਰ ਹਾਂ, ਪਰ ਪਿੰਡ ਪਰੈ ਤੋ ਪ੍ਰੀਤ ਨਾ ਤੋਰੂੰ। ਜਿਹੜਾ ਮੇਰਾ ਪਿੰਡ ਪਰੈ ਪੈ ਜਾਏ, ਥੱਲੇ ਪੈ ਜਾਏ, ਭਾਵ ਮੇਰਾ ਪਿੰਡ ਨਾਸ ਹੋ ਜਾਏ, ਸਰੀਰ ਨਾਸ ਹੋ ਜਾਏ, ਤੋ ਵੀ ਪ੍ਰੀਤ ਨਾ ਤੋਰੂੰ, ਤੋ ਵੀ ਮੈਂ ਤੇਰੇ ਨਾਲ ਪ੍ਰੀਤ ਤੋੜਨ ਨੂੰ ਤਿਆਰ ਨਹੀਂ। ਮੈਂ ਤੇਰੇ ਨਾਲ ਪਿਆਰ ਕਰਨਾ ਚਾਹੁੰਦਾ, ਤੇਰੀ ਬੰਦਗੀ ਕਰਨਾ ਚਾਹੁੰਦਾ। ਇਸ ਲਈ ਤੂੰ ਮਿਹਰ ਕਰਕੇ, ਮੇਰੇ ਤੇ ਨਜ਼ਰ ਕਰਮ ਕਰਕੇ ਮੈਨੂੰ ਆਪਣੇ ਨਾਲ ਜੋੜ। ਹਮ ਤੁਮ ਬੀਚ ਭੇਉ ਨਹੀਂ ਕੋਈ, ਹੇ ਪ੍ਰਭੂ, ਤੇਰੇ ਵਿੱਚ ਤੇ ਮੇਰੇ ਤੇ ਭੇਦ ਦੀ ਗੱਲ ਹੀ ਕੋਈ ਨਹੀਂ ਹੈ। ਹਮ ਤੁਮ ਬੀਚ ਭੇਉ ਨਹੀਂ ਕੋਈ, ਤੁਮੈ ਸੋ ਕੰਤ ਨਾਰ ਹਮ ਸੋਈ। ਤੂੰ ਮੇਰਾ ਉਹ ਸਰਬ ਸਾਂਝਾ ਸੰਸਾਰ ਦਾ ਜੋ ਪਿਤਾ ਹੈ, ਸੰਸਾਰ ਦਾ ਕੰਤ ਹੈ, ਮਾਲਕ ਹੈ।
ਤੇ ਅਸੀਂ ਸਾਰੇ ਜਿਹੜੇ ਤੇਰੀਆਂ ਜੀਵ ਇਸਤਰੀਆਂ ਹਾਂ, ਇਹ ਸਾਡਾ ਤੇ ਰਿਸ਼ਤਾ ਤੂੰ ਜਾਣਦਾ ਹੈ ਕਿ ਤੁਮੈ ਸੋ ਕੰਤ, ਤੂੰ ਉਹੀ ਮੇਰਾ ਮਾਲਕ ਪਤੀ ਪਰਮਾਤਮਾ ਹੈ, ਨਾਰ ਹਮ ਸੋਈ, ਅਤੇ ਮੈਂ ਤੇਰੀ ਜੀਵ ਇਸਤਰੀ ਰੂਪੀ ਨਾਰ ਹਾਂ। ਜਦ ਸਾਡੀ ਐਡੀ ਵੱਡੀ ਸਾਂਝ ਹੈ, ਫਿਰ ਤੂੰ ਮੇਰੇ ਵਾਲੇ ਪਾਸੇ ਪਿੱਠ ਕਿਵੇਂ ਕਰ ਸਕਦਾ ਹੈ? ਮੈਨੂੰ ਆਪਣੀ ਯਾਦ ਕਿਵੇਂ ਭੁਲਾ ਸਕਦਾ ਹੈ? ਪ੍ਰਭੂ, ਇਹ ਆਪਣੇ ਇਸ ਕਰੀਬੀ ਰਿਸ਼ਤੇ ਦੀ ਸਾਂਝ ਜਿਹੜੀ ਹੈ, ਇਹ ਆਪਣਾ ਬਿਰਦ ਪਾਲ ਤੇ ਮੈਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖ, ਮੈਨੂੰ ਆਪਣੇ ਤੋਂ ਵਿਛੋੜ ਨਾ। ਕਹਿਤ ਕਬੀਰ ਸੁਨੋ ਰੇ ਲੋਈ। ਇੱਥੇ ਲੋਈ ਤੋਂ ਮਤਲਬ ਮਾਤਾ ਲੋਈ ਨਹੀਂ, ਲੋਈ ਤੋਂ ਮਤਲਬ ਲੁਕਾਈ। ਗੁਰਬਾਣੀ ਵਿੱਚ ਇਹ ਲਫ਼ਜ਼ ਬਹੁਤੀ ਦਫਾ ਆਇਆ, ਜਿਸ ਤਰ੍ਹਾਂ ਏਕੋ ਹੁਕਮ ਵਰਤੈ ਸਭ ਲੋਈ, ਸਾਰੀ ਲੁਕਾਈ ਵਿੱਚ, ਸਾਰੀ ਦੁਨੀਆਦਾਰੀ ਵਿੱਚ ਇੱਕੋ ਰੱਬੀ ਹੁਕਮ ਵਰਤ ਰਿਹਾ। ਇੱਥੇ ਲੋਈ ਤੋਂ ਮਤਲਬ ਇਹ ਪਹਿਲੇ ਪਾਤਸ਼ਾਹ ਜੀ ਦਾ ਸ਼ਬਦ ਪੰਕਤੀ ਹੈ, 223 ਪੰਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਰਜ ਹੈ। ਆਸਾ ਵਿੱਚ ਸੁੱਤੇ ਕੇਈ ਲੋਈ। ਆਸਾਂ ਵਿੱਚ ਕਿੰਨੀ ਦੁਨੀਆ ਸੁੱਤੀ ਪਈ ਹੈ, ਗਫਲਤ ਦੀ ਨੀਂਦ ਸੁੱਤੀ ਪਈ ਹੈ। ਕੇਈ ਲੋਈ ਵਿੱਚ ਕਿਤਨੀ ਲੁਕਾਈ, ਕਿਤਨੀ ਦੁਨੀਆ, ਕਿਤਨੇ ਲੋਕ। 423 ਪੰਨੇ ਤੇ ਇਹ ਸ਼ਬਦ ਮਹਿਲੇ ਤੀਜੇ ਗੁਰੂ ਅਮਰਦਾਸ ਜੀ ਮਹਾਰਾਜ ਦਾ ਦਰਜ ਹੈ। ਤਦੂ ਆਕਾਸ਼ ਨਾ ਪਾਤਾਲ ਹੈ ਨਾ ਤ੍ਰੈ ਲੋਈ। ਇੱਥੇ ਲੋਈ ਤੋਂ ਮਤਲਬ ਲੋਕ, ਜਿਹੜੇ ਖੰਡ ਬ੍ਰਹਮੰਡ, ਜਦੋਂ ਅਜੇ ਕੋਈ ਆਕਾਸ਼ ਨਹੀਂ ਸੀ, ਪਾਤਾਲ ਨਹੀਂ ਸੀ, ਤਿੰਨੇ ਲੋਕ ਨਹੀਂ ਸਨ, ਉਦੋਂ ਵੀ ਪਰਮਾਤਮਾ ਮੌਜੂਦ ਸੀ। ਸ਼ਬਦ ਵਿੱਚ ਇਹ ਵਿਚਾਰ ਚੱਲ ਰਹੀ ਹੈ। ਇਸ ਪੰਕਤੀ ਵਿੱਚ ਵੀ ਲੋਈ ਲਫ਼ਜ਼ ਕਿਸੇ ਇਸਤਰੀ ਲਈ ਨਹੀਂ ਆਇਆ। ਲੋਇਨ ਲੋਈ ਡਿਠ ਪਿਆਸ ਨਾ ਬੁਝੈ ਮੂੰਹ ਘਨੀ। ਲੋਇਨ, ਲੋਇਨ ਮੈਨੇ ਅੱਖਾਂ, ਲੋਈ ਮੈਨੇ ਲੁਕਾਈ, ਡਿਠ ਪਿਆਸ ਨਾ ਬੁਝੈ ਮੂੰਹ ਘਨੀ। ਮੇਰੀ ਦੁਨੀਆਦਾਰੀ ਵਿੱਚ ਦੀਆਂ ਮੌਜਾਂ ਦੇਖਣ ਵਿੱਚ ਮੇਰੀ ਪਿਆਸ ਨਹੀਂ ਬੁਝਦੀ। ਮੈਂ ਇੱਧਰ ਐਸਾ ਜੁੜਿਆ ਹੋਇਆ ਹਾਂ ਕਿ ਮੈਂ ਪ੍ਰਭੂ ਨਾਲ ਨਹੀਂ ਜੁੜਦਾ। ਲੋਇਨ ਲੋਈ, ਲੋਈ ਮੈਨੇ ਲੁਕਾਈ ਦੇਖ ਕੇ ਮੇਰੀ ਪਿਆਸ ਨਹੀਂ ਬੁਝਦੀ ਪਈ। ਤੋ ਲੋਈ ਤੋਂ ਮਤਲਬ ਲੁਕਾਈ ਸੰਸਾਰ ਵੀ ਹੈ, ਲੋਈ ਤੋਂ ਮਤਲਬ ਲੋਕ ਵੀ, ਮੰਡਲ, ਖੰਡ ਬ੍ਰਹਮੰਡਾਂ ਨੂੰ ਵੀ ਲੋਕ ਕਹਿੰਦੇ ਨੇ, ਉਹ ਵੀ, ਉਸ ਨੂੰ ਵੀ ਲੋਈ ਦੇ ਤੌਰ ਤੇ ਵਰਤਿਆ ਗਿਆ ਹੈ। ਤੇ ਲਿਹਾਜ਼ਾ ਗੁਰਬਾਣੀ ਵਿੱਚ ਦੂਸਰੀ ਜਿਹੜਾ ਵਿਆਕਰਨਿਕ ਨਿਯਮ ਹੈ ਇੱਥੇ, ਉਹ ਬੜਾ ਕਮਾਲ ਦਾ ਹੈ ਕਿ ਗੁਰਬਾਣੀ ਵਿੱਚ ਜਦੋਂ ਕਿਸੇ ਪੁਲਿੰਗ ਹਸਤੀ ਦੇ ਨਾਲ ਕੋਈ ਗੱਲ ਹੁੰਦੀ ਹੈ, ਉਸ ਨੂੰ ਸੰਬੋਧਨ ਹੁੰਦਾ ਹੈ ਤੇ ਉੱਥੇ ਰੇ ਲਫ਼ਜ਼ ਲੱਗਦਾ ਹੈ। ਤੇ ਜਦੋਂ ਇਸਤਰੀ ਲਿੰਗ ਕਿਸੇ ਹਸਤੀ ਨਾਲ ਵਿਚਾਰ ਹੁੰਦੀ ਹੈ ਜਾਂ ਉਹਦੇ ਨੂੰ ਸੰਬੋਧਨ ਹੁੰਦਾ ਹੈ ਤੇ ਉੱਥੇ ਰੀ ਲਫ਼ਜ਼ ਲੱਗਦਾ ਹੈ। ਜਿਸ ਤਰ੍ਹਾਂ ਕਿਆ ਜਾਣਾ ਕਿਆ ਹੋਏਗਾ ਰੀ ਮਾਈ, ਇੱਥੇ ਮਾਈ ਇਸਤਰੀ ਲਿੰਗ ਹੈ, ਇਸ ਲਈ ਰੀ ਮਾਈ ਲੱਗਾ, ਰੇ ਮਾਈ ਨਹੀਂ ਲੱਗਾ। ਇਸ ਤਰ੍ਹਾਂ ਮਾਈ ਮੋਰੋ ਪ੍ਰੀਤਮ ਰਾਮ ਬਤਾਵੋ ਰੀ ਮਾਈ, ਰੀ ਮਾਈ, ਇੱਥੇ ਵੀ ਰੀ ਲੱਗਾ ਹੈ ਕਿਉਂਕਿ ਮਾਈ ਇਸਤਰੀ ਲਿੰਗ ਹੈ। ਸੰਤਾਂ ਕੀ ਹੋਏ ਦਾਸਰੀ, ਇਹ ਅਚਾਰਾ ਸਿੱਖ ਰੀ। ਦਾਸਰੀ, ਸੇਵਕਨ, ਇਸਤਰੀ ਲਿੰਗ, ਤੇ ਅਚਾਰਾ ਸਿੱਖ ਰੀ, ਇੱਥੇ ਵੀ ਰੀ ਲੱਗਾ ਹੈ, ਸਿੱਖ ਰੇ ਨਹੀਂ ਲੱਗਾ। ਰੇ ਲਫ਼ਜ਼ ਜਿਹੜਾ ਇਹ ਪੁਲਿੰਗ ਨਾਲ ਲੱਗਦਾ ਹੈ ਤੇ ਰੀ ਇਸਤਰੀ ਲਿੰਗ ਨਾਲ ਲੱਗਦਾ ਹੈ। ਹੁਣ ਇਹ ਜਿਹੜੀ ਪੰਕਤੀ ਸ਼ਬਦ ਵਿੱਚ ਅਸੀਂ ਵਿਚਾਰ ਅਧੀਨ ਸ਼ਬਦ ਵਿੱਚ ਕਹਿਤ ਕਬੀਰ ਸੁਨੋ ਰੇ ਲੋਈ ਹੈ, ਰੀ ਲੋਈ ਨਹੀਂ। ਅਗਰ ਲੋਈ ਇਸਤਰੀ ਲਿੰਗ ਹੁੰਦੀ, ਮਾਤਾ ਆਪਣੇ ਲੋਈ ਜੀ ਨਾਲ ਗੱਲ ਕਰ ਰਹੇ ਹੁੰਦੇ, ਕਬੀਰ ਜੀ ਆਪਣੀ ਵਹੁਟੀ ਨਾਲ ਗੱਲ ਕਰ ਰਹੇ ਹੁੰਦੇ, ਤਾਂ ਇੱਥੇ ਰੇ ਲੋਈ ਦੀ ਥਾਂ ਰੀ ਲੋਈ ਆਉਣਾ ਸੀ। ਇਹ ਗੁਰਬਾਣੀ ਵਿਆਕਰਨ ਦਾ ਨਿਯਮ ਹੈ, ਪੂਰੇ ਗੁਰੂ ਗ੍ਰੰਥ ਸਾਹਿਬ ਚੋਂ ਚੈੱਕ ਕਰ ਲਓ।
ਪੁਲਿੰਗ ਹਸਤੀ ਨਾਲ ਰੇ ਲੱਗਦਾ ਹੈ ਔਰ ਇਸਤਰੀ ਲਿੰਗ ਹਸਤੀ ਨਾਲ ਰੀ ਲੱਗਦਾ ਹੈ। ਇੱਥੇ ਰੇ ਲੋਈ ਹੈ। ਰੇ ਲੋਈ ਦਾ ਮਤਲਬ ਏ ਲੁਕਾਈ, ਇਹ ਸੰਸਾਰ ਦੇ ਚੰਦਰੇ ਮੋਹ, ਹੁਣ ਮੈਂ ਤੇਰੇ ਮੋਹ ਵਿੱਚ ਨਹੀਂ ਫਸਦਾ, ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ ਰਿਹਾ ਦੁਨੀਆਦਾਰੀ ਤੇ। ਬਈ ਦੀਨ ਗਵਾਇਆ ਦੁਨੀ ਸਿਉ, ਦੁਨੀ ਨ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਇਹ ਦੁਨੀਆਦਾਰੀ ਦੇ ਮੋਹ, ਚੰਦਰੇ ਮੋਹ, ਹੁਣ ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ ਰਿਹਾ, ਤੇਰੇ ਤੇ ਭਰੋਸਾ ਨਹੀਂ ਰਿਹਾ। ਕਹਿਤ ਕਬੀਰ ਸੁਨ ਰੇ ਲੋਈ, ਇਹ ਸੰਸਾਰ ਦੇ ਚੰਦਰੇ ਮੋਹ ਲੋਕ ਲੁਕਾਈ, ਇਹਦੇ ਵਿੱਚ ਮੈਨੂੰ ਅਬ ਤੁਮਰੀ ਪਰਤੀਤ, ਹੁਣ ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ। ਇਸ ਵਾਸਤੇ ਮੈਂ ਤੇ ਇੱਕ ਪਰਮਾਤਮਾ ਨੂੰ ਵਿਸ਼ਵਾਸ ਕਰਕੇ ਪ੍ਰਭੂ ਪਾਸੋਂ ਪ੍ਰਭੂ ਦਾ ਨਾਮ ਹੀ ਮੰਗ ਰਿਹਾ ਹਾਂ। ਤੋ ਇਸ ਪਾਵਨ ਸ਼ਬਦ ਹੀ ਅਸੀਂ ਦੇਖ ਲਿਆ ਹੈ ਕਿ ਕਿਤਨੇ ਵੱਡੇ ਹੁਲਾਰੇ ਵਾਲਾ ਸ਼ਬਦ ਹੈ। ਪ੍ਰਭੂ ਪ੍ਰੇਮ ਦੀ ਕਿਤਨੀ ਤੀਬਰ ਜਿਹੜੀ ਇੱਛਾ ਹੈ, ਉਹਦਾ ਜ਼ਿਕਰ ਇਸ ਸ਼ਬਦ ਵਿੱਚ ਹੈ ਕਿ ਕਬੀਰ ਸਾਹਿਬ ਕਿਸ ਤਰ੍ਹਾਂ ਪ੍ਰਭੂ ਦਾ ਪਿਆਰ ਕਿਤਨਾ ਕੀਮਤੀ ਸਮਝ ਰਹੇ ਨੇ ਕਿ ਉਹਦੇ ਪਿੱਛੇ ਤਨ ਵੀ ਨਾਸ ਹੋ ਜਾਏ, ਸਰੀਰ ਆਰੇ ਨਾਲ ਚਿਰ ਜਾਏ, ਬੰਦ ਬੰਦ ਕਟਿਆ ਜਾਏ, ਲੇਕਿਨ ਭਗਤੀ ਮਾਰਗ ਤੋਂ ਇਨਸਾਨ ਥਿੜਕੇ ਨਾ, ਉਹ ਤੋਂ ਪਿੱਛੇ ਨਾ ਹਟੇ। ਇਹ ਸਿੱਖ ਇਤਿਹਾਸ ਅਨੁਸਾਰ ਹੀ ਸਾਨੂੰ ਇਸ ਕਿਸਮ ਦੀ ਪ੍ਰੇਰਨਾ ਸ਼ਬਦ ਬਖਸ਼ਦਾ ਹੈ। ਤੇ ਜੇ ਇਹੋ ਜਿਹੀ ਕਹਾਣੀਆਂ ਪਾ ਪਾ ਕੇ ਇਸਤਰੀ ਪਤੀ ਦੀ ਲੜਾਈ ਬਣਾ ਲਈਏ, ਉਹ ਤੋਂ ਕੱਖ ਨਹੀਂ ਪੱਲੇ ਪੈਂਦਾ। ਉਹਦੇ 'ਚ ਕੋਈ ਆਤਮਿਕ ਹੁਲਾਰੇ ਵਾਲੀ ਗੱਲ ਨਹੀਂ, ਆਤਮਿਕ ਗਿਆਨ ਵਾਲੀ ਗੱਲ ਨਹੀਂ ਹੈ। ਤੋ ਇਸ ਸ਼ਬਦ ਦੇ ਸਹੀ ਅਰਥ ਹੀ ਹਮੇਸ਼ਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।